ਪਿਛਲੇ ਸਾਲ ਤਕਰੀਬਨ ਬਾਰਾਂ ਦਿਨ ਇੰਨੇ ਇੰਨੇ ਪਾਣੀ ਦੇ ਵਿੱਚ ਢੋਕਾ ਮਹੱਲਾ ਡੁੱਬਿਆ ਰਿਹਾ। ਸਾਡੇ ਮਹੱਲੇ ਦੇ ਵਿੱਚ ਐਡਾ ਐਡਾ ਪਾਣੀ ਸੀਗਾ, ਘਰਾਂ ਦੇ ਵਿੱਚ ਅਸੀਂ ਗੰਦਗੀ ਦੇ ਵਿੱਚ ਰਹੇ ਹਾਂ। ਜੋ ਜਹਾਨ ਦਾ ਇੱਥੇ ਗੰਦ ਸੀਗਾ, ਟਾਇਲਟ ਗੰਦੀ, ਗਾਦ ਗੰਦੀ, ਪਾਣੀ, ਅਸੀਂ ਨਰਕ ਜੀਵਨ ਪਿਛਲੇ ਸਾਲ ਅਸੀਂ ਬੀਤਿਆ। ਕਾਰਪੋਰੇਸ਼ਨ ਜਿਹੜੀ ਹੈ, ਸਾਰੇ ਹੀ ਲੁਧਿਆਣੇ ਦੇ ਵਿੱਚੋਂ ਟੈਕਸ ਵਸੂਲਦੀ ਹੈ। ਪੇਈ ਪੇਡ ਸਰਵਿਸ ਹੈ ਇਹਨਾਂ ਦੀ। ਇਹਨਾਂ ਦੀ ਹਰ ਘਰ ਦੇ ਵਿੱਚੋਂ ਪਾਣੀ ਸੀਵਰੇਜ ਦਾ ਬਿੱਲ ਲੈਂਦੇ ਨੇ, ਪ੍ਰਾਪਰਟੀ ਟੈਕਸ ਲੈਂਦੇ ਨੇ, ਹਾਊਸ ਟੈਕਸ ਲੈਂਦੇ ਨੇ, ਕਮਰਸ਼ੀਅਲ ਪ੍ਰਾਪਰਟੀ ਹੈ ਤਾਂ ਉਹਦਾ ਟੈਕਸ ਲੈਂਦੇ ਨੇ, ਕਾਊ ਸੈਸ ਲੈਂਦੇ ਨੇ, ਰੋਡ ਟੈਕਸ ਲੈਂਦੇ ਨੇ। ਕੋਈ ਟੈਕਸ ਤੋਂ ਬਿਨਾਂ ਤਾਂ ਹੈ ਹੀ ਨਹੀਂਗਾ ਯਾਰ। ਇਹਨਾਂ ਨੂੰ ਅਸੀਂ ਅਫਸਰਾਂ ਨੂੰ ਹਰ ਵਾਰੀ ਜਾ ਕੇ ਕਹਿੰਦੇ ਆ ਵੀ ਸਾਡੇ ਨਜ਼ਦੀਕ ਨਾਲਾ, ਗੰਦਾ ਨਾਲਾ ਵਗਦਾ, ਜਿਹਦੇ ਵਿੱਚ ਟਰਾਂਸਪੋਰਟ ਨਗਰ, ਜਨਕਪੁਰੀ, ਹਰਗੋਬਿੰਦ ਨਗਰ, ਨਿਊ ਸ਼ਿਵਾਜੀ ਨਗਰ, ਸ਼ਿਵਾਜੀ ਨਗਰ, ਮੋਤੀ ਨਗਰ, ਇਹਦਾ ਸਾਰਾ ਪਾਣੀ ਇਸ ਨਾਲੇ ਦੇ ਵਿੱਚੋਂ ਲੰਘ ਕੇ ਬੁੱਢੇ ਦਰਿਆ ਦੇ ਵਿੱਚ ਮਿਲਦਾ ਹੈ। ਪੀਐਲਆਈ ਲੱਗਦੀ ਹੈ, ਸਰਕਾਰੀ ਵਕੀਲ ਹਰ ਅਦਾਰਿਆਂ ਦੇ ਉੱਥੇ ਪੇਸ਼ ਹੁੰਦੇ ਆ। ਇਹਨਾਂ ਦੇ ਵਕੀਲ ਅਦਾਰੇ ਦਾ ਪੇਸ਼ ਸੀਗਾ, ਮੁਲਾਜ਼ਮ ਕੋਈ ਪੇਸ਼ ਨਹੀਂ ਹੋਇਆ। ਹੁਣ ਮੁਲਾਜ਼ਮ ਕੋਈ ਵਕੀਲ ਨੂੰ ਗੱਲ ਦੱਸੇਗਾ ਤਾਂ ਤਾਂ ਹੀ ਉਹ ਕੋਈ ਗੱਲ ਕਰੇਗਾ ਨਾ, ਉਹਨੂੰ ਗੱਲ ਹੀ ਨਹੀਂ ਪਤਾ। ਫੇਸਬੁੱਕ ਲਾਈਵ ਵਾਲੇ ਇੱਕ ਤਾਂ ਲੀਡਰ ਬਾਹਰ ਆ ਜਾਣਗੇ, ਇੱਕ ਕਈ ਪ੍ਰਧਾਨ ਆ ਜਾਣਗੇ ਵੀ ਅਸੀਂ ਸਫਾਈ ਕਰਾਉਂਦੇ ਪਏ ਹਾਂ। ਜਦੋਂ ਤਾਂ ਘਰਾਂ 'ਚ ਪਾਣੀ ਵੜਿਆ ਹੁੰਦਾ ਤਦ ਤੇ ਕੋਈ ਦਿਖਦਾ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਸੈਂਟਰ ਦਾ ਬੁੱਢਾ ਨਾਲਾ, ਜਿਹਨੂੰ ਗੰਦਾ ਨਾਲਾ ਵੀ ਕਿਹਾ ਜਾਂਦਾ ਵੈ, ਗੰਦੇ ਨਾਲੇ ਦਾ ਪ੍ਰੋਜੈਕਟ ਤੁਹਾਨੂੰ ਦੱਸ ਦਈਏ ਕਿ ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਸ਼ੁਰੂ ਹੋਇਆ ਸੀ ਤੇ ਉਹਦੀ ਮਨਿਆਦ ਜਿਹੜੀ ਸੀਗੀ ਉੱਨੀ ਨੌ ਦੋ ਹਜ਼ਾਰ ਬਾਈ ਤੱਕ ਸੀਗੀ, ਕਿ ਇੱਕ ਸਾਲ ਦੇ ਵਿੱਚ ਉਹ ਨਾਲਾ ਢੱਕਣ ਦਾ ਪੂਰਾ ਪੂਰਾ ਯਤਨ ਕੀਤਾ ਗਿਆ ਸੀ। ਲੇਕਿਨ ਉਹ ਬੁੱਢਾ ਨਾਲਾ ਦੋ ਸਨ ਵੀਹ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਸਨ ਚੌਵੀ ਤੱਕ ਹਜੇ ਤੱਕ ਪੂਰਾ ਨਹੀਂ ਹੋ ਪਾਇਆ। ਲੇਕਿਨ ਉਹਦੇ ਜਦੋਂ ਪ੍ਰਭਾਵ ਜਦੋਂ ਬਾਰਿਸ਼ ਦਾ ਪੈਂਦਾ ਤਾਂ ਇਹ ਜਿਹੜੇ ਇਲੇ- ਇਲਾਕੇ ਜਿਹੜੇ ਹੈਗੇ ਨੇ, ਉਹ ਪੂਰੇ ਪੂਰੇ ਪਾਣੀ ਦੇ ਗੰਦੇ ਦਰਿਆ ਦਾ ਰੂਪ ਧਾਰਨ ਕਰ ਲੈਂਦੇ ਨੇ, ਜਿਹਦੇ ਨਾਲ ਕਈ ਬਿਮਾਰੀਆਂ ਵੀ ਫੈਲਦੀਆਂ ਨੇ। ਲੇਕਿਨ ਸਾਡੇ ਨਾਲ ਮੰਗਾ ਸ਼ਰਮਾ ਮੌਜੂਦ ਆ, ਜਿਨ੍ਹਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਲਾਈ ਹੈ, ਪਟੀਸ਼ਨ ਪਾਈ ਹੈ। ਪਟੀਸ਼ਨ ਤੋਂ ਬਾਅਦ ਇੱਕ ਜਵਾਬ ਤਲਬ ਹੋਇਆ ਵਾ। ਜਵਾਬ ਵਿੱਚ ਆਹ ਮੰਗਿਆ ਗਿਆ ਕਿ ਤੁਸੀਂ ਇਸ ਬੁੱਢੇ ਨਾਲੇ ਦਾ ਪ੍ਰੋਜੈਕਟ ਜਦੋਂ ਪਾਸ ਹੋ ਚੁੱਕਾ ਸੀ ਤੇ ਇਹਦੀ ਡੈਡਲਾਈਨ ਖਤਮ ਹੋ ਚੁੱਕੀ ਸੀ, ਉਸ ਤੋਂ ਬਾਅਦ ਵੀ ਬੁੱਢਾ ਨਾਲਾ ਕਿਉਂ ਨਹੀਂ ਪੂਰਾ ਹਜੇ ਤੱਕ ਕਵਰ ਕਰ ਸਕੇ ਹੋ? ਲੇਕਿਨ ਜਿਹੜੀ ਅੱਗੇ ਗੱਲ ਕੀਤੀ ਜਾਵੇ, ਜੋ ਅਰੁਣਵੀਰ ਸ਼ਰਮਾ ਜੀ ਹੈਗੇ ਨੇ, ਜੋ ਐਡਵੋਕੇਟ ਨੇ, ਉਹਨਾਂ ਵੱਲੋਂ ਜਿਹੜਾ ਹੈ ਇਹ ਪੂਰਾ ਦੇ ਸਾਥ ਦਿੱਤਾ ਗਿਆ, ਕਿਉਂਕਿ ਇਹ ਮਾਮਲਾ ਹੁਣ ਹਾਈ ਕੋਰਟ ਦੇ ਵਿੱਚ ਪਹੁੰਚ ਚੁੱਕਾ ਹੋਇਆ ਵਾ। ਹਾਈ ਕੋਰਟ ਤੇ ਹੁਣ ਨਵਾਂ ਰੁਖ ਕੀ ਆਂਦਾ ਵਾ, ਉਹ ਵੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਲੇਕਿਨ ਕਈ ਅਖਬਾਰਾਂ ਦੀ ਆ ਸੁਰਖੀ ਬਣਿਆ ਹੋਇਆ ਗੰਦਾ ਨਾਲਾ, ਸ਼ਿਵਾਜੀ ਨਗਰ ਦਾ ਗੰਦਾ ਨਾਲਾ। ਕਈ ਇਹਦੇ ਵਿੱਚ ਰਾਜਨੀਤੀਆਂ ਵੀ ਖੇਡ ਗਏ ਤੇ ਪੈਸਾ ਵੀ ਇਕੱਠੇ ਕਰ ਗਏ ਤੇ ਕੰਪਨੀ ਜੋ ਜਿਸ ਕੰਪਨੀ ਦੇ ਕੋਲ ਇਹ ਗੰਦੇ ਨਾਲੇ ਦਾ ਪ੍ਰੋਜੈਕਟ ਸੀਗਾ, ਈਜ਼ੂ, ਜੋ ਉਹਦਾ ਮੇਨ ਠੇਕੇਦਾਰ ਹੈ, ਉਸਨੇ ਹਜੇ ਤੱਕ ਇਹ ਨਾਲਾ ਪੂਰਾ ਕਿਉਂ ਨਹੀਂ ਕੀਤਾ? ਹੁਣ ਕਈ ਕਾਰਪੋਰੇਸ਼ਨ ਦੇ ਅਧਿਕਾਰੀ ਇਹਦੇ ਵੱਲ ਨਿਗਾਹ ਲਾ ਕੇ ਤਾਂ ਬੈਠੇ ਨੇ, ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਮਨਾਉਣ ਦੀ ਮੰਗੇ ਸ਼ਰਮੇ ਨੂੰ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਲੇਕਿਨ ਮੰਗਾ ਸ਼ਰਮਾ ਨਾਲ ਗੱਲ ਕਰਦੇ। ਮੰਗਾ ਜੀ, ਇਹ ਪੂਰਾ ਵੇਰਵਾ ਹੈ ਕੀ ਹੈ? ਪਹੁੰਚ ਕਿਉਂ ਗਏ ਹੋ ਪਹਿਲਾਂ ਤਾਂ ਤੁਸੀਂ?
ਪਹਿਲੇ ਤਾਂ ਰਾਮ ਰਾਮ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਇਹਦੇ ਵਿੱਚ ਪਹੁੰਚਣ ਦੇ ਲਈ ਬੜੀ ਮਿਹਨਤ ਕਰਨੀ ਪਈ ਵਿਸ਼ਾਲ ਜੀ।
ਪਹਿਲਾਂ ਤਾਂ ਅਸੀਂ ਤਕਰੀਬਨ ਢਾਈ ਸਾਲ ਤਿੰਨ ਸਾਲ ਹੋ ਗਏ, ਅਸੀਂ ਹਰ ਵਾਰੀ ਕਾਰਪੋਰੇਸ਼ਨ ਦੀ ਜਿਹੜੀ ਬਿਲਡਿੰਗ ਹੈ ਮੇਰੇ ਗਲੀ ਦੇ ਵਿੱਚ ਹੈ,
ਹੂੰ ਹੂੰ ਤੁਹਾਡੀ ਗਲੀ ਤਾਂ ਲੱਗ ਗਈ ਹੈ ਬਿਲਡਿੰਗ, ਕਾਰਪੋਰੇਸ਼ਨ ਦੇ ਵੱਡੇ ਅਧਿਕਾਰੀ ਬੈਠੇ ਹੋਏ ਨੇ, ਬੀ ਜ਼ੋਨ ਦੇ ਵਿੱਚ ਜ਼ੋਨਲ ਕਮਿਸ਼ਨਰ ਤੱਕ ਬੈਠਾ ਹੋਇਆ।
ਬੀ ਜ਼ੋਨ ਬੀ ਜ਼ੋਨ ਮੇਰੀ ਗਲੀ ਦੇ ਵਿੱਚ ਹੈ, ਕਾਰਪੋਰੇਸ਼ਨ ਸਾਡੇ ਸਾਹਮਣੇ ਬਣੀ ਹੈ, ਉਹ ਬੱਕਰ ਆਤਾ ਕਿਸੇ ਟਾਈਮ ਹੋਇਆ ਕਰਦਾ ਸੀ।
ਹੂੰ ਹੂੰ
ਇਹਨਾਂ ਨੂੰ ਅਸੀਂ ਅਫਸਰਾਂ ਨੂੰ ਹਰ ਵਾਰੀ ਜਾ ਕੇ ਕਹਿੰਦੇ ਹਾਂ ਵੀ ਸਾਡੇ ਨਜ਼ਦੀਕ ਨਾਲਾ, ਗੰਦਾ ਨਾਲਾ ਵਗਦਾ, ਜਿਹਦੇ ਵਿੱਚ ਟਰਾਂਸਪੋਰਟ ਨਗਰ, ਜਨਕਪੁਰੀ, ਹਰਗੋਬਿੰਦ ਨਗਰ, ਨਿਊ ਸ਼ਿਵਾਜੀ ਨਗਰ, ਸ਼ਿਵਾਜੀ ਨਗਰ, ਮੋਤੀ ਨਗਰ, ਇਹਦਾ ਸਾਰਾ ਪਾਣੀ ਇਸ ਨਾਲੇ ਦੇ ਵਿੱਚੋਂ ਲੰਘ ਕੇ ਬੁੱਢੇ ਦਰਿਆ ਦੇ ਵਿੱਚ ਮਿਲਦਾ।
ਹੂੰ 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 ਹੂੰ
ਅਸੀਂ ਇਹਨਾਂ ਨੂੰ ਹਰ ਵਾਰੀ ਕਿਹਾ ਵੀ ਤੁਸੀਂ ਇਹਦੀ ਸਫਾਈ ਕਰਾ ਦਿਓ, ਬਟ ਇਹ ਬੰਦਿਆਂ ਨੇ ਇਸ ਜਗ੍ਹਾ ਦੀ ਸਫਾਈ ਨਹੀਂ ਕਰਾਈ।
ਹੂੰ ਹੂੰ
ਪਿਛਲੇ ਸਾਲ ਤਕਰੀਬਨ ਬਾਰਾਂ ਦਿਨ ਇੰਨੇ ਇੰਨੇ ਪਾਣੀ ਦੇ ਵਿੱਚ ਢੋਕਾ ਮਹੱਲਾ ਡੁੱਬਿਆ ਰਿਹਾ।
ਹੂੰ ਓਕੇ।
ਸਾਡੇ ਮਹੱਲੇ ਦੇ ਵਿੱਚ ਐਡਾ ਐਡਾ ਪਾਣੀ ਸੀਗਾ, ਘਰਾਂ ਦੇ ਵਿੱਚ ਅਸੀਂ ਗੰਦਗੀ ਦੇ ਵਿੱਚ ਰਹੇ ਹਾਂ।
ਹੂੰ ਹੂੰ
ਜੋ ਜਹਾਨ ਦਾ ਇੱਥੇ ਗੰਦ ਸੀਗਾ, ਟੋਇਲਟ ਗੰਦੀ, ਗਾਦ ਗੰਦੀ, ਪਾਣੀ, ਅਸੀਂ ਨਰਕ ਜੀਵਨ ਪਿਛਲੇ ਸਾਲ ਅਸੀਂ ਬੀਤਿਆ।
ਹੂੰ ਕਿੰਨੇ ਸਮੇਂ 'ਚ ਉਹ ਸਾਫ਼ ਸੁਥਰਾ ਹੋ ਗਿਆ ਘਰ ਫਿਰ ਦੁਬਾਰਾ ਉਸ ਰੂਪ ਵਿੱਚ ਕਿੰਨੀ ਦੇਰ ਲੱਗੀ?
ਹਜੇ ਤੱਕ ਨਿਸ਼ਾਨ ਪਏ ਹੋਏ ਆ, ਤੁਹਾਨੂੰ ਦਫ਼ਤਰ 'ਚ ਨਾਮ ਨਿਸ਼ਾਨ ਦਿਖਾ ਦਿੰਦਾ, ਹਜੇ ਤੱਕ ਦਫ਼ਤਰ 'ਚ ਪਾਣੀ ਦੇ ਨਿਸ਼ਾਨ ਆ, ਦੇਖੋ ਬਾਹਰ ਬੰਨੀਆਂ ਹੁਣ ਵੀ ਬਣਾਈਆਂ ਹੋਈਆਂ, ਘਰਾਂ ਦੇ ਬਾਹਰ ਸਾਡੇ ਸਾਰੇ ਦੇ ਬੰਨੀਆਂ ਬਣੀਆਂ ਹੋਈਆਂ ਆ।
ਹੂੰ ਹੂੰ ਹੂੰ
ਹੁਣ ਪਿੱਛੇ ਤਕਰੀਬਨ ਡੇਢ ਕੁ ਮਹੀਨਾ ਪਹਿਲੇ ਇੱਕ ਬਾਰਿਸ਼ ਹੋਈ ਸੀ, ਇਹਨਾਂ ਨੂੰ ਅਸੀਂ ਪੰਜਵੇਂ ਮਹੀਨੇ ਦਾ ਕਹਿਣ ਲੱਗੇ ਹੋਏ ਆ ਵੀ ਸਰ ਨਾਲੇ ਦੀ ਸਫਾਈ ਕਰਾ ਦਿਓ, ਸੀਵਰੇਜ ਦੀ ਸਫਾਈ ਕਰਾ ਦਿਓ, ਪਰ ਇਹਨਾਂ ਬੰਦਿਆਂ ਨੇ ਹੱਥ ਨਹੀਂ ਲਗਾਇਆ ਇਹਨਾਂ ਨੂੰ ਕਿਸੇ ਚੀਜ਼ ਨੂੰ ਵੀ ਅਸੀਂ ਇਹਦੀ ਸਫਾਈ ਕਰਾ ਦਈਏ।
ਹੂੰ ਹੂੰ ਹੂੰ
ਉਹਦਾ ਰਿਜ਼ਲਟ ਕੀ ਹੋਇਆ ਮੈਂ ਤੁਹਾਨੂੰ ਦਿਖਾਉਣਾ ਵਾ ਫਿਜ਼ੀਕਲੀ, ਇੱਦਾਂ ਤੇ ਉਹ ਮੰਨਣਗੇ ਨਹੀਂ ਗੱਲ ਉਹ, ਮੈਂ ਤੁਹਾਨੂੰ ਰਿਜ਼ਲਟ ਦਿਖਾਉਣਾ।
ਹੂੰ ਉਹਦੇ ਪ੍ਰੂਫ ਸਾਰੇ ਰੱਖੇ ਨੇ।
ਹਾਂ ਹਾਂ ਅਸੀਂ ਮੈਂ ਤੁਹਾਨੂੰ ਦਿਖਾਉਣਾ ਵੀ ਸਾਡੇ ਮਹੱਲੇ ਹਾਲ ਕੀ ਹੋਇਆ।
ਉਹ ਹਾਲ ਤਾਂ ਜੱਗ ਜਾਗੀਰ ਹੈ, ਸਾਰੀ ਦੁਨੀਆ ਨੇ, ਆਵਾਮ ਨੇ ਦੇਖੇ ਨੇ ਕਿ ਹਾਲ ਕੀ ਸੀਗੇ। ਉਹਦਾ ਦਿਖਾਉਣ ਦੀ ਜ਼ਰੂਰਤ ਵੀ ਨਹੀਂ ਹੈ ਕਿਉਂਕਿ ਇੱਥੇ ਖੁਦ ਲੋਕ ਆਏ ਸੀਗੇ।
ਇੱਥੇ ਆਹ ਦੇਖੋ ਹਾਲਾਤ,
ਹੂੰ ਦੇਖੇ ਹੋਏ ਨੇ।
ਇਹ ਇਸ ਮਹੱਲੇ ਦੇ ਹਾਲਾਤ ਦੇਖੋ, ਆਹ ਦੇਖੋ ਕੀ ਹਾਲਾਤ ਨੇ।
ਕਾਰਪੋਰੇਸ਼ਨ ਤੱਕ ਪਾਣੀ ਪਹੁੰਚ ਗਿਆ ਸੀਗਾ,
ਕਾਰਪੋਰੇਸ਼ਨ ਤੱਕ ਪਾਣੀ ਪਹੁੰਚਿਆ ਸੀ, ਕਾਰਪੋਰੇਸ਼ਨ ਦੇ ਬਾਹਰ ਪਾਣੀ ਸੀਗਾ।
ਤੇ ਕਾਰਪੋਰੇਸ਼ਨ ਦੇ ਜਿਹੜੇ ਜ਼ੋਨਲ ਕਮਿਸ਼ਨਰ ਸਾਹਿਬ ਬੈਠੇ ਨੇ, ਐਕਸੀਅਨ ਬੈਠੇ ਨੇ, ਐਸਡੀਓ ਬੈਠੇ ਨੇ, ਉਹ ਫਿਰ ਕੀ ਕਰਦੇ ਪਏ ਸੀਗੇ?
ਸੁੱਤੇ ਹੋਏ ਨੇ ਜੀ, ਉਹੀ ਤਾਂ ਜਗਾਉਣ ਲਈ, ਉਹੀ ਤਾਂ ਜਗਾਉਣ ਵਾਸਤੇ ਇੱਧਰ ਗਏ ਆ।
ਤੇ ਜਵਾਬ ਦਿੱਤਾ ਜੇ?
ਇਹ ਤਾਂ ਹਾਈ ਕੋਰਟ ਪੇਸ਼ ਹੀ ਨਹੀਂ ਹੋਈ ਗੱਲ।
ਹੂੰ ਕੱਲ੍ਹ ਤਰੀਕ ਸੀਗੀ।
ਹਾਈ ਕੋਰਟ ਹਾਈ ਕੋਰਟ ਕੱਲ੍ਹ ਡੇਟ ਸੀਗੀ।
ਹੂੰ
ਅਸੀਂ ਸਾਰੇ ਮਹੱਲੇ ਨੇ ਵਿਚਾਰ ਕੀਤਾ, ਸਾਰੇ ਵਾਰਡ ਨੇ ਵਿਚਾਰ ਕੀਤਾ ਵੀ ਕੀ ਕਰੀਏ, ਵੀ ਇਹਦਾ ਕੋਈ ਸੋਲਿਊਸ਼ਨ ਕਰੀਏ ਆਪਾਂ, ਵੀ ਇੱਦਾਂ ਤਾਂ ਅਸੀਂ ਗੰਦਗੀ 'ਚ ਮਰ ਜਾਂਗੇ, ਸਾਡੇ ਬੱਚੇ ਮਰ ਜਾਣਗੇ ਯਾਰ।
ਹੂੰ ਹੂੰ ਹੂੰ
ਐਡਾ ਸੋਹਣਾ ਮਹੱਲਾ ਸਾਡਾ ਬਣਿਆ ਹੋਇਆ, ਸਾਰਿਆਂ ਨਾਲੋਂ ਖੁੱਲ੍ਹਾ ਮਹੱਲਾ ਰਣਜੀਤ ਸਿੰਘ ਪਾਰਕ ਹੈ। ਛੇ ਵਾਰਡ ਨੇ, ਛੇ ਮਹੱਲੇ ਪੈਂਦੇ ਨੇ ਸਤਵੰਜਾ ਨੰਬਰ ਵਾਰਡ 'ਚ, ਔਰ ਸਭ ਨਾਲੋਂ ਖੁੱਲ੍ਹਾ ਡੁੱਲਾ ਮਹੱਲਾ ਜਿਹੜਾ ਵਾ ਉਹ ਰਣਜੀਤ ਸਿੰਘ ਪਾਰਕ ਹੈ।
ਲੇਕਿਨ ਤੁਸੀਂ ਵੇਚਣ ਦੇ ਵੀ ਪਿੱਛੇ ਯਤਨ ਕੀਤੇ, ਸਾਰੇ ਇੱਥੋਂ ਚੱਲੇ ਵੀ ਸੀਗੇ, ਘਰਾਂ ਦੇ ਬਾਹਰ ਲਾਤਾ ਸੀਗਾ ਕਿ ਇਹ ਸਾਰੇ ਮਕਾਨ ਵਿਕਾਊ ਹੈ।
ਅਸੀਂ ਲਿਖ ਕੇ ਲਾ ਅਸੀਂ ਸਾਰਿਆਂ ਨੇ ਲਿਖ ਕੇ ਲਾਤਾ ਜੀ ਵੀ ਅਸੀਂ ਨਹੀਂ ਇੱਥੇ ਰਹਿਣਾ, ਅਸੀਂ ਮਕਾਨ ਸੇਲ ਕਰ ਦਿੰਦੇ ਹਾਂ ਸਾਰੇ ਜਣੇ।
ਹੂੰ ਹੂੰ
ਉਹ ਕੀ ਕਰੀਏ ਗੰਦਗੀ 'ਚ ਹੁਣ ਬੱਚੇ ਤਾਂ ਮਾਰਨੇ ਨਹੀਂ ਜੀ।
ਕਿਹਦੀ ਕਿਹਦੀ ਸਿਫਾਰਿਸ਼ਾਂ ਆ ਗਈਆਂ ਮੰਗਾ ਜੀ? ਮੈਨੂੰ ਇੱਕ ਗੱਲ ਖੁੱਲ੍ਹ ਕੇ ਦੱਸਣਾ, ਕਿਹਦੇ ਕਿਹਦੇ ਫੋਨ ਆ ਗਏ, ਕਿਹੜਾ ਕਿਹੜਾ ਅਫਸਰ ਹੈਗਾ ਜਿਹੜਾ ਲਾਈਨ 'ਚ ਲੱਗ ਚੁੱਕਾ ਹੋਇਆ ਕਿ ਮੰਗਾ ਸ਼ਰਮਾ ਮੰਨ ਜੇ?
ਜਿਹਦਾ ਮਰਜ਼ੀ ਫੋਨ ਆ ਜੇ ਦੋਸਤ, ਜਿਹਦਾ ਮਰਜ਼ੀ, ਮੈਂ ਪਬਲਿਕ ਦੇ ਨਾਲ ਖੜਾ ਵਾਂ।
ਹੂੰ
ਪਬਲਿਕ ਨੂੰ ਮੇਰੀ ਆਦਤ ਦਾ ਪਤਾ ਵੀ ਜੇ ਮੰਗਾ ਨਾਲ ਖੜਾ ਨਾ ਭਰਾ ਸਾਡਾ, ਤੇ ਉਹ ਸਾਡੇ ਨਾਲ ਖੜੇ ਨੇ, ਉਹ ਮੇਰੇ ਨਾਲ ਵੀ ਇੱਦਾਂ ਹੀ ਖੜਦੇ ਨੇ।
ਹੂੰ ਨਾ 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 ਤੁਸੀਂ ਮੇਰਾ ਸਵਾਲ ਨਹੀਂ ਸਮਝੇ। ਮੈਂ ਤੁਹਾਨੂੰ ਕਹਿ ਰਿਹਾ ਕਿੰਨਿਆਂ ਦੇ ਫੋਨ ਆ ਚੁੱਕੇ ਨੇ ਤੇ ਕਿੰਨਿਆਂ ਨੇ ਹਜੇ ਸੈਟਿੰਗਾਂ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਮ ਲੈ ਕੇ ਗੱਲ ਕਰਨਾ। ਐਸਡੀਓ ਦਾ ਫੋਨ ਆਇਆ?
ਆਇਆ ਸੀ ਮੈਨੂੰ।
ਐਕਸੀਅਨ ਦਾ ਫੋਨ ਆਇਆ?
ਨਹੀਂ, ਐਕਸੀਅਨ ਦਾ ਨਹੀਂ ਆਇਆ, ਐਸਡੀਓ ਦਾ ਆਇਆ ਸੀਗਾ, ਨਾਲ ਹੀ ਸੀਗੇ ਮੇਰੇ ਖਿਆਲੋਂ।
ਹੂੰ ਤੇ ਕਮਿਸ਼ਨਰ ਸਾਹਿਬ ਦਾ
ਮੈਂ ਅੱਜ ਸਵੇਰੇ ਆ ਜਾਏਗਾ, ਅਜੇ ਤਾਂ ਅੱਜ ਨੋਟਿਸ ਹੋਇਆ ਵਾ, ਆਹ ਆਰਡਰ ਜੇ ਮੇਰੇ ਹੱਥ 'ਚ ਹੁਣ ਆਏ ਆ ਅੱਜ।
ਹੂੰ ਹੂੰ
ਅਸੀਂ ਕੱਲ੍ਹ ਜਦੋਂ ਹਾਈ ਕੋਰਟ ਤੋਂ ਆਏ ਹਾਂ ਤੇ ਉੱਥੇ ਪਹਿਲਾਂ ਤਾਂ ਬਿਜਲੀ ਬੋਰਡ ਦੇ ਵਕੀਲ ਨੇ, ਇੱਕ ਸੀਨੀਅਰ ਲਾਇਰ ਨੇ, ਉਹ ਉੱਥੇ ਉਹਨਾਂ ਨੇ ਪੈਰਵਾਈ ਕੀਤੀ ਉਹਨਾਂ ਦੀ ਬਿਜਲੀ ਬੋਰਡ ਵਾਲਿਆਂ ਦੀ।
ਹੂੰ ਹੂੰ ਹੂੰ
ਕਾਰਪੋਰੇਸ਼ਨ ਦਾ ਤਾਂ ਮੁਲਾਜ਼ਮ ਹੀ ਕੋਈ ਨਹੀਂ ਸੀਗਾ। ਹਾਈ ਕੋਰਟ ਨੇ ਸਖਤ ਹਦਾਇਤ ਕੀਤੀ ਉਹਨਾਂ ਨੂੰ ਵੀ ਤੁਹਾਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਤੁਹਾਨੂੰ ਹਾਈ ਕੋਰਟ ਪੀ I L ਲੱਗੀ ਹੈ ਤੁਹਾਡੀ ਤੁਹਾਡੇ ਖਿਲਾਫ ਤੇ ਤੁਹਾਡਾ ਕੋਈ ਬੰਦਾ ਨਹੀਂ ਪੇਸ਼ ਹੋ ਰਿਹਾ ਯਾਰ।
ਹੂੰ
ਤੁਹਾਨੂੰ ਮੈਂ ਦੱਸਦਾ ਵੀ ਕਿੱਦਾਂ ਪੇਸ਼ ਕਰਨੇ ਡਾਕਟਰ, ਕਿੱਦਾਂ ਤੁਸੀਂ ਨਹੀਂ ਪੇਸ਼ ਹੁੰਦੇ।
ਹੂੰ ਤੁਹਾਨੂੰ ਪਤਾ,
ਉਹਨਾਂ ਸਾਰਿਆਂ ਨੇ ਨੋਟਿਸ ਕੀਤਾ ਅੱਠ ਬੰਦਿਆਂ ਨੂੰ ਇਹਨਾਂ ਨੂੰ।
ਮੈਂ ਹੁਣ ਤੁਹਾਨੂੰ ਦੱਸਦਾ, ਇਹ ਮਾਮਲਾ ਬੜਾ ਵੱਡਾ ਵਾ। ਘੱਟੋ ਘੱਟ ਨੌ ਕਰੋੜ ਦੀ ਕੀਮਤ ਦੇ ਨਾਲ ਸ਼ੁਰੂ ਹੋਇਆ ਸੀਗਾ, ਲੇਕਿਨ ਇਹਦੀ ਡੈਡਲਾਈਨ ਵੀ ਜਿਹੜੀ ਤੁਹਾਡੇ ਮੈਂ ਇਹ 'ਤੇ ਲਿਖਿਆ ਵਾ ਆ ਰਿਹਾ, ਮੈਂ ਤੁਹਾਨੂੰ ਸਾਰਾ ਜੱਗ ਜ਼ਾਹਿਰ ਕਰ ਦਾਂਗਾ।
ਮੈਂ ਤੁਹਾਨੂੰ ਮੈਂ ਤੁਹਾਨੂੰ ਉਹ ਵੀ ਕਰਾ ਦਿੰਦਾ।
ਆਹ ਦੇਖ ਲਓ, ਨੌ ਕਰੋੜ ਉਨੱਤੀ ਲੱਖ ਇੱਕੀ ਸੌ ਰੁਪਈਏ।
ਕਾਂਗਰਸ ਦੇ ਟਾਈਮ ਦੇ ਵਿੱਚ ਡਾਵਰ ਸਾਹਿਬ ਨੇ ਇਹ ਨਾਲੇ ਦਾ ਪ੍ਰੋਜੈਕਟ ਪਾਸ ਕਰਾਇਆ ਸੀ।
ਹੂੰ ਲੇਕਿਨ ਡਾਵਰ ਸਾਹਿਬ ਦੇ ਹਸੀਨ ਸੁਪਨੇ ਦਿਖਾ ਕੇ ਚਲੇ ਗਏ ਸੀ।
ਨਹੀਂ, ਅਸੀਂ ਸ਼ਿਵਾਜੀ ਨਗਰ ਵਾਲਾ ਨਾਲਾ ਵੀ ਉਹਨਾਂ ਦੀ ਰਹਿਨੁਮਾਈ 'ਚ ਹੀ ਪੂਰਾ ਕਰਾਇਆ ਸੀ, ਸ਼ੁਰੂ ਕਰਤਾ ਸੀ।
ਹੂੰ ਹੂੰ ਲੇਕਿਨ ਵੈਸੇ ਮੈਂ ਮੈਂ ਇਹਦੇ 'ਚ ਗੱਲ ਦੱਸਦਾ ਕਿ ਨਾਲਾ ਢੱਕਣ ਦੀ ਜ਼ਰੂਰਤ ਨਹੀਂ ਸੀਗੀ।
ਸੱਤਰ ਪਰਸੈਂਟ ਅੱਸੀ ਪਰਸੈਂਟ ਕੰਮ ਹੋ ਗਿਆ ਹੋਇਆ ਸੀ।
ਨਾਲਾ ਢੱਕਣ ਦੇ ਨਾਲ ਉਹ ਹਾਲਾਤ ਮਾੜੇ ਹੋ ਗਏ।
ਮੈਂ ਦੱਸਦਾ, ਮੈਂ ਤੁਹਾਨੂੰ ਉਸ ਗੱਲ 'ਚ ਵੀ ਆਉਣਾ।
ਨਾਲਾ ਬਿਲਕੁਲ ਢੱਕਣਾ ਨਹੀਂ ਚਾਹੀਦਾ ਸੀ।
ਉਹਦੇ ਵਿੱਚ ਜਿਹੜਾ ਡਿਜ਼ਾਈਨ ਕ੍ਰੀਏਟ ਹੁੰਦਾ ਉਹ ਰੁੜਕੀ ਤੋਂ ਹੁੰਦਾ।
ਹੂੰ
ਰੁੜਕੀ ਵਾਲੇ ਇੰਜੀਨੀਅਰ ਆ ਕੇ ਸਾਈਟ ਵਿਜ਼ਿਟ ਕਰਦੇ ਨੇ, ਉਸ ਤੋਂ ਬਾਅਦ ਉਹ ਡਿਜ਼ਾਈਨ ਉਹਦਾ ਅਪਰੂਵ ਕਰਦੇ ਨੇ। ਐਦਾਂ ਅਪਰੂਵ ਨਹੀਂ ਹੁੰਦਾ।
ਹੂੰ
ਜਿੰਨੇ ਵੀ ਆਲਮੋਸਟ ਉੱਤਰ ਭਾਰਤ ਦੇ ਵਿੱਚ ਜਿੰਨੇ ਵੀ ਨਕਸ਼ੇ ਬਣਦੇ ਨੇ, ਉਹ ਰੁੜਕੀ ਤੋਂ ਹੀ ਬਣਦੇ ਨੇ।
ਹੂੰ ਉਹ ਰੁੜਕੀ ਤੇ ਬੰਦੇ ਰੁੜਕੀ ਤੇ ਬੰਦੇ ਨੇ।
ਰੁੜਕੀ ਦੇ ਵਿੱਚ ਹੀ ਇਹਦਾ ਸਿਸਟਮ ਹੈ, ਰੁੜਕੀ ਤੋਂ ਹੀ ਬਣ ਕੇ ਸਾਡੇ ਡਿਜ਼ਾਈਨ ਤਿਆਰ ਹੋ ਕੇ ਆਉਂਦੇ ਨੇ।
ਲੇਕਿਨ ਇੰਨਾ ਗੰਦਾ ਪਾਣੀ ਹੈ, ਹਜੇ ਤੱਕ ਕਿਉਂ ਨਹੀਂ ਸਰਕਾਰਾਂ ਨੇ ਸੂਦ ਲਿੱਤੀ ਜਾਂ ਕਾਰਪੋਰੇਸ਼ਨ ਵਾਲਿਆਂ ਨੇ ਹਜੇ ਤੱਕ ਕਿਉਂ ਨਹੀਂ ਸੱਬਾ ਲਿੱਤਾ? ਹੁਣ ਅਗਲਾ ਫੈਸਲਾ ਕੀ ਆ ਸਕਦਾ?
ਇਹਦੇ 'ਚ ਫੈਸਲਾ ਕੜਾ ਆਏਗਾ ਜੀ, ਕਿਉਂਕਿ ਸਾਰੀ ਕਾਰਪੋਰੇਸ਼ਨ ਜਿਹੜੀ ਹੈ ਸਾਰੇ ਹੀ ਲੁਧਿਆਣੇ ਦੇ ਵਿੱਚੋਂ ਟੈਕਸ ਵਸੂਲਦੀ ਹੈ।
ਹੂੰ ਹੂੰ
ਪੇਈ ਪੇਡ ਸਰਵਿਸ ਹੈ ਇਹਨਾਂ ਦੀ।
ਬਿਲਕੁਲ।
ਇਹਨਾਂ ਦੀ ਹਰ ਘਰ ਦੇ ਵਿੱਚੋਂ ਪਾਣੀ ਸੀਵਰੇਜ ਦਾ ਬਿੱਲ ਲੈਂਦੇ ਨੇ, ਪ੍ਰੋਪਰਟੀ ਟੈਕਸ ਲੈਂਦੇ ਨੇ, ਹਾਊਸ ਟੈਕਸ ਲੈਂਦੇ ਨੇ, ਕਮਰਸ਼ੀਅਲ ਪ੍ਰੋਪਰਟੀ ਹੈ ਤਾਂ ਉਹਦਾ ਟੈਕਸ ਲੈਂਦੇ ਨੇ,
ਹੂੰ
ਕਾਊ ਸੈਸ ਲੈਂਦੇ ਨੇ, ਰੋਡ ਟੈਕਸ ਲੈਂਦੇ ਨੇ।
ਹੂੰ
ਕੋਈ ਟੈਕਸ ਤੋਂ ਬਿਨਾਂ ਤਾਂ ਹੈ ਹੀ ਨਹੀਂ ਗਾ ਯਾਰ।
ਹੂੰ
ਇਹਨਾਂ ਦੀਆਂ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਸੈਲਰੀਆਂ ਯਾਰ।
ਹੂੰ
ਆਪ ਤਾਂ ਇੱਥੋਂ ਦੀ ਉੱਠੇ ਤੇ ਬੀਆਰਐਸ ਨਗਰ ਜਾ ਕੇ ਸੋ ਗਏ।
ਲੇਕਿਨ ਹੁਣ ਮੈਂ ਤੁਹਾਨੂੰ ਗੱਲ ਕਰਦਾ, ਇਸ ਤੋਂ ਬਾਅਦ ਖਰੀਦੇ ਜਾਓਗੇ ਤੁਸੀਂ, ਕੋਠੀ ਤੇ ਮਹਿਲ ਤੱਕ ਲੈ ਕੇ ਜਾਇਆ ਜਾਊਗਾ, ਗੱਡੀਆਂ ਫੋਰਚੂਨਰ ਕੀ ਵੱਡੀਆਂ ਜੈਗਵਾਰ ਤੱਕ ਦਿੱਤਣ ਦੀ ਕੋਸ਼ਿਸ਼ ਕੀਤੀ ਜਾਊਗੀ, ਕਿਉਂਕਿ ਇਹ ਪ੍ਰੋਜੈਕਟ ਬੜਾ ਸੋ ਵੱਡਾ ਪ੍ਰੋਜੈਕਟ ਹੈ, ਕਿਉਂਕਿ ਇਹਦੇ ਵਿੱਚ ਸਕੈਮ ਵੀ ਖੁੱਲ੍ਹ ਕੇ ਹੋਇਆ ਹੋਣਾ।
ਕਈ ਆਏ ਇਹੋ ਜਿਹੇ, ਕਈ ਗਏ, ਇਹੋ ਜਿਹੇ ਕਈ ਆਏ ਤੇ ਕਈ ਗਏ ਦੋਸਤ।
ਹੂੰ ਤੁਹਾਨੂੰ ਲੱਗਦਾ ਕਿ ਅਖਬਾਰੀ ਸੁਰਖੀਆਂ ਨਾਲ ਕੁਝ ਹੋ ਸਕਦਾ?
ਅੱਜ ਸਵੇਰੇ ਬਿਲਕੁਲ ਹੋਏਗਾ ਜੀ। ਮੈਨੂੰ ਮੀਡੀਆ ਤੇ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ।
ਹੂੰ
ਕੋਈ ਨਾ ਕੋਈ ਤਾਂ ਸਵਾਲ ਕਰੇਗਾ ਨਾ ਯਾਰ।
ਹੂੰ
ਅਸੀਂ ਸਵਾਲ ਕੀਤਾ ਵਾ, ਇਹ ਜਵਾਬ ਦੇ ਦੇਣ, ਕੋਈ ਗੱਲ ਨਹੀਂ।
ਤੁਹਾਨੂੰ ਹਾਈ ਕੋਰਟ ਨੇ ਜਵਾਬ ਕੀ ਮੰਗਿਆ ਵੈਸੇ?
ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ। ਇਹ ਦੇਣਗੇ ਜਵਾਬ, ਮੈਂ ਤੁਹਾਨੂੰ ਦਿਖਾਊਂਗਾ, ਉਹ ਵੀ ਤੁਹਾਨੂੰ ਜਵਾਬ ਦੁਆਰਾ ਦਿਖਾਊਂਗਾ ਵੀ ਜਵਾਬ ਇਹਨਾਂ ਨੇ ਕੀ।
ਮੰਗਿਆ ਕੀ ਜਵਾਬ?
ਦੱਸੋ ਵੀ ਕੀ ਕੀਤਾ ਤੁਸੀਂ ਇਹਦੇ ਵਿੱਚ? ਇੰਨੀਆਂ ਬੁਰੇ ਹਾਲਾਤ 'ਚ ਲੋਕ ਰਹਿੰਦੇ ਪਏ ਨੇ।
ਹੂੰ
ਇਹਨਾਂ ਨੂੰ ਕੜੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਡਾਂਟਿਆ।
ਹੂੰ
ਜਿਹੜਾ ਇਹਨਾਂ ਦਾ ਅਥੋਰਾਈਜ਼ ਉੱਥੇ ਵਕੀਲ ਖੜਾ ਸੀਗਾ, ਉਹਨੂੰ ਡਾਂਟਿਆ ਗਿਆ ਉਸ ਕੋਰਟ ਦੇ ਵਿੱਚ।
ਅੱਛਾ, ਵਕੀਲ ਖੜਾ ਪਹਿਲਾਂ ਹੀ ਕਰਤਾ ਸੀ।
ਇਹਨਾਂ ਦਾ ਆਟੋਮੈਟਿਕ ਉਹ ਜਿਹੜੀ ਪੀਐਲਆਈ ਲੱਗਦੀ ਹੈ, ਸਰਕਾਰੀ ਵਕੀਲ ਹਰ ਅਦਾਰਿਆਂ ਦੇ ਉੱਥੇ ਪੇਸ਼ ਹੁੰਦੇ ਆ।
ਵਕੀਲ ਆਏਗਾ। ਹੂੰ
ਇਹਨਾਂ ਦੇ ਵਕੀਲ ਅਦਾਰੇ ਦਾ ਪੇਸ਼ ਸੀਗਾ, ਮੁਲਾਜ਼ਮ ਕੋਈ ਪੇਸ਼ ਨਹੀਂ ਹੋਇਆ।
ਹੂੰ
ਹੁਣ ਮੁਲਾਜ਼ਮ ਕੋਈ ਵਕੀਲ ਨੂੰ ਗੱਲ ਦੱਸੇਗਾ ਤਾਂ ਤਾਂ ਹੀ ਉਹ ਕੋਈ ਗੱਲ ਕਰੇਗਾ ਨਾ, ਉਹਨੂੰ ਗੱਲ ਹੀ ਨਹੀਂ ਪਤਾ।
ਐਸਡੀਓ ਸਾਹਿਬ ਨਾਲ ਕਿਹੜੀ ਗੱਲਾਂ ਹੋਈਆਂ ਮੰਗਾ ਜੀ, ਮੈਨੂੰ ਦੱਸ ਦਿਓ। ਐਸਡੀਓ ਸਾਹਿਬ ਨਾਲ ਕਿਹੜੀ ਉਹ ਪਿਆਰੀ ਪਿਆਰੀ ਮਿੱਠੀ ਮਿੱਠੀ ਗੱਲਾਂ ਹੋਈਆਂ, ਕਿੱਦਾਂ ਦੀ ਗੱਲਬਾਤ ਕੀਤੀ ਗਈ ਐਸਡੀਓ ਵੱਲੋਂ?
ਇੱਦਾਂ ਆ ਜਾਓ ਜੀ। ਉਹ ਕੱਲ੍ਹ ਕੁਦਰਤੀ ਮੈਂ ਫੋਨ ਕੀਤਾ ਸੀਗਾ ਲਾਈਟ ਦੀ ਪ੍ਰੋਬਲਮ ਕਰਕੇ, ਮੈਨੂੰ ਉਹਨਾਂ ਦੀ ਕਾਲ ਨਹੀਂ ਆਈ।
ਹੂੰ
ਮੈਨੂੰ ਮੈਂ ਉਹਨਾਂ ਨੂੰ ਕਾਲ ਕਰਿਆ ਸੀਗਾ ਵੀ ਸਾਡੇ ਏਰੀਆ ਦੇ ਵਿੱਚ ਲਾਈਟ ਬੰਦ ਹੈ, ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪਹਿਲੇ ਲਾਈਟ ਬੰਦ ਰਹੀ ਹੈ, ਹੁਣ ਛੇ ਵਜੇ ਹੈ ਫਿਰ ਲਾਈਟ ਬੰਦ ਹੋ ਗਈ, ਵੀ ਇੱਧਰ ਚੱਲਦਾ ਕੀ ਪਿਆ ਸਾਡੇ। ਉਹਨਾਂ ਨੇ ਮੈਨੂੰ ਗੱਲ ਤੋਰ ਲਈ ਵੀ ਤੁਸੀਂ ਕੋਈ high high court P I L ਲਾਈ ਹੈ? ਮੈਂ ਕਿਹਾ ਜੀ ਬਿਲਕੁਲ ਲਗਾਈ ਹੈ ਜੀ।
ਹੂੰ
ਕਹਿੰਦੇ ਜੀ ਉਹਦੀ ਤਰੀਕ ਸੀਗੀ ਅੱਜ। ਮੈਂ ਕਿਹਾ ਜੀ ਹਾਂਜੀ ਸੀਗੀ ਜੀ।
ਹੂੰ ਹੂੰ
ਮੈਂ ਕਿਹਾ ਤੁਸੀਂ ਉੱਥੇ ਤਾਂ ਆ ਰਹੇ ਹੋ। ਉਹਨਾਂ ਨੇ ਮੈਨੂੰ ਕਿਹਾ ਵੀ ਜਿਹੜੇ ਤੁਸੀਂ ਕੰਮ ਕਹਿੰਦੇ ਹੋ ਅਸੀਂ ਤਾਂ ਵੈਸੇ ਹੀ ਕਰਨ ਨੂੰ ਤਿਆਰ ਹਾਂ।
ਹੂੰ
ਮੈਂ ਕਿਹਾ ਜੀ ਤੁਸੀਂ ਕਦੋਂ ਕਰਦੇ ਹੋ ਕੰਮ, ਮੈਨੂੰ ਆਓ ਤੁਹਾਨੂੰ ਦਿਖਾਵਾਂ ਮੈਂ ਆਪਣੇ ਏਰੀਆ ਦਾ।
ਤੁਸੀਂ ਕਿਹਾ ਨਹੀਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਡੈਡਲਾਈਨ ਸੀ, ਦੋ ਹਜ਼ਾਰ ਚੌਵੀ ਚੜ੍ਹ ਗਿਆ।
ਉਹ ਸਰ ਮੈਂ ਉਹਨਾਂ ਨੂੰ ਇਹ ਗੱਲਾਂ ਮੈਂ ਰਿਟਨ 'ਚ ਦੇ ਚੁੱਕਿਆ ਕੰਪਲੇਂਟਸ, ਮੈਂ ਮੂੰਹ ਜ਼ਬਾਨੀ ਗੱਲ ਨਹੀਂ ਉਹਨਾਂ ਨਾਲ ਕੀਤੀ ਹੋਈ, ਮੈਂ ਰਿਟਨ 'ਚ ਉਹਨਾਂ ਨਾਲ ਕੰਪਲੇਂਟ ਕੀਤੀਆਂ ਹੋਈਆਂ।
ਹੂੰ ਫਿਰ ਉਹ ਬੋਰਡ ਉਤਾਰ ਦੇਣੇ ਚਾਹੀਦੇ ਨਾ ਭਾਈ ਜੀ, ਉਹ ਬੋਰਡ ਵੀ ਉਤਾਰ ਦੇਣੇ ਚਾਹੀਦੇ ਜਿਹੜੇ ਸ਼ਾਨ ਬਣੇ ਹੋਏ ਨੇ ਕਿ ਦੋ ਹਜ਼ਾਰ ਇੱਕੀ ਦੇ ਸ਼ੁਰੂ ਹੋਇਆ, ਦੋ ਹਜ਼ਾਰ ਬਾਈ ਦੇ ਵਿੱਚ ਖਤਮ ਹੋਣਾ ਸੀਗਾ, ਸੰਨ ਦੋ ਦੇ ਵਿੱਚ ਸ਼ੁਰੂ ਹੋਇਆ ਤੇ ਇੱਕੀ ਦੇ ਇੱਕੀ ਦੇ ਵਿੱਚ ਖਤਮ ਹੋਣਾ, ਉਹ ਬੋਰਡ ਉਤਾਰ ਦਿਓ।
ਉਤਾਰ ਕੇ ਲੈ ਗਏ, ਲੈ ਗਏ ਉਤਾਰ ਕੇ, ਉਹ ਉਤਾਰ ਲਿਆ ਹੋਇਆ ਬੋਰਡ।
ਉਤਾਰ ਲਏ? ਮਤਲਬ ਨਿਸ਼ਾਨੀਆਂ ਤੁਸੀਂ ਸੰਭ- ਨਿਸ਼ਾਨੀਆਂ ਤੁਸੀਂ ਸੰਭਾਲ ਲਈਆਂ,
ਸਰੀਆ ਵੀ ਨਿਸ਼ਾਨੀਆਂ ਸਾਡੇ ਕੋਲ ਹੈਗੀਆਂ ਨੇ, ਸਰੀਆ ਵੀ ਚੱਕ ਕੇ ਲੈ ਗਏ, ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ।
ਉਹ ਜਿਹੜਾ ਸਾਰੇ ਰੋਡ ਤੇ ਪਿਆ ਸੀ।
ਜਿਹੜਾ ਸਰੀਆ ਰੋਡ ਦੇ ਉੱਪਰ ਪਿਆ ਸੀਗਾ ਉਹ ਸਰੀਆ ਵੀ ਚੱਕ ਕੇ ਲੈ ਗਏ, ਸਾਡੇ ਕੋਲ ਸਰੀਏ ਦੀ ਵੀਡੀਓ ਵੀ ਹੈਗੀ ਹੈ ਜੋ ਚੱਕਦੇ ਹੋਏ ਦੀ ਸਰੀਆ।
ਹੁਣ ਇਹ ਕਰਨਾ ਕੀ ਇਹਨਾਂ ਨੇ ਸਾਰਾ ਕੰਮ?
ਇੱਕ ਵਰਕ ਕਰਾਵਾਂਗੇ ਜੀ ਇਹਨਾਂ ਕੋਲੋਂ ਅਸੀਂ, ਇਹਨਾਂ ਨਾਲ ਕਿਹੜਾ ਕੋਈ ਕੋਈ ਲੜਾਈ ਹੈ ਸਾਡੀ?
ਹੂੰ
ਸਾਡੀ ਲੜਾਈ ਸਿਸਟਮ ਦੇ ਹਿੱਸੇ ਦੇ ਨਾਲ ਹੈ ਵੀ ਜਿਹੜੇ ਗੰਦਗੀ ਪਈ ਹੋਈ ਹੈ, ਅਸੀਂ ਉਹ ਗੰਦਗੀ 'ਚ ਨਹੀਂ ਰਹਿਣਾ ਦੋਸਤ, ਅਸੀਂ ਨਹੀਂ ਰਹਿਣਾ, ਬਿਲਕੁਲ ਪੂਰੀ ਜੰਗ ਲੜਾਂਗੇ।
ਜੰਗ ਪੂਰੀ ਲੜੋਗੇ। ਸਮਾਰਟ ਸਿਟੀ ਦਾ ਦਾਅਵਾ ਕੀਤਾ ਗਿਆ ਸੀਗਾ ਤੇ ਸਮਾਰਟ ਸਿਟੀ ਬਣ ਸਕਦੀ ਸੀਗੀ। ਕਿਉਂ ਨਹੀਂ ਸਟਰੀਟ ਲਾਈਟਾਂ ਲੱਗਦੀਆਂ ਮਹੱਲੇ ਦੇ ਵਿੱਚ?
ਮੈਂ ਤੁਹਾਨੂੰ
ਕਿਉਂ ਟੋਇਆਂ ਦੇ ਵਿੱਚ ਸਵਿਮਿੰਗ ਪੂਲ ਬਣੇ ਹੋਏ ਨੇ? ਕਿਉਂ ਗੰਦਾ ਪਾਣੀ ਦੇ ਵਿੱਚ ਲੋਕਾਂ ਨੂੰ ਰਹਿਣ ਦੀ ਮਜਬੂਰ ਹੁੰਦਾ ਪਿਆ ਵਾ? ਆਖਿਰ ਕਿਹੜੀ ਸ਼ੈ ਹੈ, ਕਿਉਂ ਨਹੀਂ ਕੰਮ ਹੁੰਦੇ?
ਤੁਸੀਂ ਮੇਰੇ ਨਾਲ ਹੁਣੇ ਹੀ ਆਪਾਂ ਲਾਈਵ 'ਚ ਹੀ ਤੁਸੀਂ ਮੇਰੇ ਨਾਲ ਚੱਲੋ, ਆ ਸਾਹਮਣੇ ਨਾਲ ਹੈ, ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਹੁਣੇ ਦਿਖਾਣਾ ਕਿੰਨੀ ਸਫਾਈ ਕੀਤੀ ਹੋਈ ਆ।
ਬਿਲਕੁਲ, ਉਹ ਮੈਂ ਦੇਖਿਆ, ਜੱਗ ਜ਼ਾਹਿਰ ਹੈ, ਦੁਨੀਆ ਜੱਗ ਜ਼ਾਹਿਰ ਹੈ।
ਜਗ ਜ਼ਾਹਿਰ ਚੀਜ਼ਾਂ ਨੇ।
ਹੁਣ ਕੀ ਦਿਖਾ ਰਹੇ ਹੋ
ਤੁਸੀਂ ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਖਬਰ ਹੋਈ ਸੀਗੀ, ਦਸ ਸਾਲ ਦਾ ਬੱਚਾ ਚੌੜੀ ਸੜਕ ਦੇ ਉੱਪਰ ਵਿਚਾਰਾ ਕਰੰਟ ਦੇ ਕਰੰਟ ਦੇ ਨਾਲ ਉਹਦੀ ਡੈਥ ਹੋ ਗਈ ਵਿਚਾਰੇ ਦੀ।
ਜੀ? ਮਰ ਗਿਆ ਕਰੰਟ ਨਾਲ
ਇੱਕ ਪੈਂਤੀ ਸਾਲ ਦੀ ਬੱਚ ਮਾਂ, ਸਾਡੀ ਭੈਣ ਸਾਡੀ ਭੈਣ ਫਰਿੱਜ ਲੱਗ ਕੇ, ਉਦਣ ਦੀ ਹੀ ਗੱਲ ਹੈ ਭਾਜੀ।
ਲੇਡੀਜ਼ ਫ੍ਰਿਜ ਨਾਲ ਕਰੰਟ ਲੱਗ ਕੇ ਮਰ ਗਈ। ਲੇਕਿਨ ਉਹ ਖਬਰ ਲੇਕਿਨ ਇਹ ਪ੍ਰਮੁੱਖਤਾ ਨਾਲ ਖਬਰ ਚਲਾਈ ਸੀਗੀ, ਡਰਿਆ ਨਹੀਂ ਸੀਗਾ।
ਉਹ
ਮੈਨੂੰ ਬੜਿਆਂ ਦੇ ਫੋਨ ਵੀ ਆਏ ਸੀਗੇ, ਲੇਕਿਨ ਇਹ ਖਬਰ ਨਾ ਕਰੋ, ਅਸੀਂ ਬਹਿ ਕੇ ਫੈਸਲਾ ਕਰ ਲਾਂਗੇ ਇਸ ਪਰਿਵਾਰਾਂ ਦੇ ਨਾਲ। ਲੇਕਿਨ ਪਰਿਵਾਰ ਦੇ ਨਾਲ ਖੜਾ ਵਿਸ਼ਾਲ ਕਪੂਰ, ਉਸ ਗਰੀਬਾਂ ਨਾਲ ਖੜਾ ਵਿਸ਼ਾਲ ਕਪੂਰ।
ਉਹਦੀਆਂ ਦੋ ਬੱਚੀਆਂ ਸੀ ਛੋਟੇ ਛੋਟੀਆਂ।
ਹੂੰ ਇਹ ਇਹ ਨਹੀਂ ਜਾਣਦੇ ਜਿਹੜੇ ਇਸੀ ਕਮਰੇ 'ਚ ਬੈਠੇ ਨੇ, ਉਹ ਨਹੀਂ ਜਾਣਦੇ, ਉਹਨਾਂ ਨੇ ਨਹੀਂ ਦੇਖਣਾ ਬੱਚੀਆਂ ਸੀਗੀਆਂ ਕੌਣ ਸੀਗੀਆਂ।
ਨਹੀਂ ਉਹ ਨਹੀਂ ਜਾਣਦੇ, ਉਹ ਨਹੀਂ ਜਾਣਦੇ, ਦੋ ਛੋਟੇ ਛੋਟੀਆਂ ਬੱਚੀਆਂ
ਲੇਕਿਨ ਉਹ ਮਾਂ ਚਲੀ ਜਾਵੇ, ਜਿਸ ਦਾ ਪਿਓ ਚਲਾ ਜਾਵੇ, ਉਸ ਨੂੰ ਘਰ ਨੂੰ ਪਤਾ ਲੱਗਦਾ ਕਿਸ ਤਰ੍ਹਾਂ ਬੀਤਦੀ ਉਹਨਾਂ ਦੇ ਘਰੇ।
ਨਹੀਂ ਦੇਖਿਆ ਜੀ ਇਹਨਾਂ ਨੇ, ਉਹਨਾਂ ਨੇ ਕੋਈ ਕੰਪਨਸੇਸ਼ਨ ਨਹੀਂ ਦਿੱਤੀ, ਉਹਨਾਂ ਨੂੰ ਕੋਈ ਕੁਛ ਨਹੀਂ ਦਿੱਤਾ ਜੀ, ਜ਼ੀਰੋ ਹੈ
ਡੱਬੇ 'ਚ ਪੈਕ ਕਰ ਲਏ ਹੋਣਗੇ, ਪੈਸਾ ਨਾਲ ਥੋੜ੍ਹੀ ਨਾ ਜਾਂਦਾ।
ਕੰਪਨਸੇਸ਼ਨ, ਕੁਛ ਨਹੀਂ ਦਿੱਤੀ ਉਹ ਪਰਿਵਾਰ ਨੂੰ। ਮੈਂ ਦੇਖ ਕੇ ਆਇਆ ਉਸ ਘਰ ਦਾ ਹਾਲ, ਮੈਂ ਕੀ ਕਵਾਂ, ਉਹ ਘਰ ਗਲੀ ਦੇ ਦੋ ਫੁੱਟ ਤਿੰਨ ਫੁੱਟ ਨੀਵਾਂ ਵਿਚਾਰੇ ਦਾ ਘਰ, ਉਹਦਾ ਵਿਚਾਰੇ ਦਾ ਘਰੇ ਰੋਟੀ ਮੇਰੇ ਹਿਸਾਬ ਨਾਲ ਬੜੀ ਔਖੀ ਪੱਕਦੀ ਹੋਣੀ।
ਹੂੰ ਜੀ ਬਿਲਕੁਲ। ਹੁਣ ਇਹ ਫੈਸਲਾ ਆਉਣ ਨੂੰ ਕਿੰਨਾ ਸਮਾਂ ਲੱਗ ਸਕਦਾ ਹੈ?
ਇਹ ਬਾਰਾਂ ਤਰੀਕ ਨੂੰ ਜੀ ਇਹ ਨੋਟਿਸ ਇਹਨਾਂ ਨੂੰ ਹੋ ਗਿਆ ਸਾਰੇ, ਇਹਨਾਂ ਦੇ ਜਿਹੜੇ ਡਿਪਾਰਟਮੈਂਟ ਦੇ ਆਥੋਰਾਈਜ਼ ਪਰਸਨ ਹੈਗੇ ਇਹਨਾਂ ਦੇ, ਉਹਨਾਂ ਸਾਰਿਆਂ ਨੂੰ ਨੋਟਿਸ ਕਰ ਦਿੱਤਾ ਹਾਈ ਕੋਰਟ ਨੇ।
ਹੂੰ
ਇਹ ਜਵਾਬ ਦੇਣਗੇ ਵੀ ਅਸੀਂ ਕਿਉਂ ਨਹੀਂ ਕੰਮ ਕਰਦੇ।
ਬਿਲਕੁਲ ਬਿਲਕੁਲ। ਇਹ ਹਾਈ ਕੋਰਟ
ਹੁਣ ਸਫਾਈਆਂ ਵੀ ਹੋਣਗੀਆਂ। ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਹੁਣ ਹੋਏਗਾ ਕੀ, ਫੇਸਬੁੱਕ ਲਾਈਵ ਵਾਲੇ ਇੱਕ ਤਾਂ ਲੀਡਰ ਬਾਹਰ ਆ ਜਾਣਗੇ, ਇੱਕ ਕਈ ਪ੍ਰਧਾਨ ਆ ਜਾਣਗੇ ਵੀ ਅਸੀਂ ਸਫਾਈ ਕਰਾਉਂਦੇ ਪਏ ਹਾਂ।
ਹੂੰ ਸਭ ਕੁਝ ਹੋਊਗਾ।
ਜਦੋਂ ਤਾਂ ਘਰਾਂ 'ਚ ਪਾਣੀ ਵੜਿਆ ਹੁੰਦਾ ਤਦ ਤੇ ਕੋਈ ਦਿਖਦਾ ਨਹੀਂ।
ਇਹ ਸ਼ਖਸ ਉਹ ਹੈ ਜਿਹੜਾ ਵਿਕਾਸ ਵੀ ਕਰਾਣਗੇ ਤਾਂ ਮਹੱਲੇ ਦੇ ਹਰ ਇੱਕ ਬੰਦੇ ਨਾਲ ਮੋਢੇ ਤੋਂ ਮੋਢਾ ਨਾਲ ਜੋੜ ਕੇ ਰੱਖਦੇ ਨੇ। ਮੰਗਾ ਸ਼ਰਮਾ ਇਹਨਾਂ ਦੀ ਪਹਿਚਾਣ ਹੈ। ਅਗਰ ਕਿਸੇ ਲੀਡਰ 'ਚ ਪਾਵਰ ਹੁੰਦੀ ਜਾਂ ਕੋਈ ਜਿਹੜਾ ਐਕਸ ਕਾਉਂਸਲਰ ਹੈ ਪਾਵਰ ਹੁੰਦੀ ਤਾਂ ਇਹ ਹਾਈ ਕੋਰਟ ਜਾ ਸਕਦਾ ਸੀ ਮਾਮਲਾ। ਇਹ ਮਾਮਲਾ ਹਾਈ ਕੋਰਟ ਜਾਣ ਤੋਂ ਬਾਅਦ ਹੀ ਕੜਾ ਰੁਖ ਹਾਈ ਕੋਰਟ ਨੇ ਲੈ ਲਿਆ। ਹਾਈ ਕੋਰਟ ਨੇ ਸਾਫ਼ ਹਦਾਇਤ ਦਿੱਤੀ ਹੈ ਕਿ ਇਸ ਮਾਮਲੇ ਦੇ ਵਿੱਚ ਤੁਸੀਂ ਪੇਸ਼ ਕਿਉਂ ਨਹੀਂ ਹੋਏ ਹੋ, ਤੁਸੀਂ ਪੇਸ਼ ਹੋਵੋ, ਨਹੀਂ ਤਾਂ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਲੇਕਿਨ ਕੁਝ ਸਮਾਜ ਸੇਵੀ ਹੁੰਦੇ ਨੇ ਜੋ ਪੰਜਾਬ ਕੀ ਪੰਜਾਬ ਦੇ ਸੂਬੇ ਹੈ, ਪੰਜਾਬ ਸੂਬੇ ਦੇ ਜ਼ਿਲ੍ਹਿਆਂ ਦੀ ਗੱਲ ਕਰਦੇ ਨੇ। ਸਾਡਾ ਜ਼ਿਲ੍ਹਾ Ludhiana ਜਿਹਨੂੰ ਸਮਾਰਟ ਸਿਟੀ ਦਾ ਅਵਾਰਡ ਤੱਕ ਮਿਲਿਆ ਹੋਇਆ, ਲੇਕਿਨ ਸਮਾਰਟਨੈਸ ਨਜ਼ਰ ਨਹੀਂ ਆਉਂਦੀ। ਐਦਾਂ ਵਰਗੇ ਬੰਦਿਆਂ ਨੂੰ ਚੁਣਨਾ ਚਾਹੀਦਾ ਵੈ ਤਾਂ ਕਿ ਸਮਾਜ ਦੀ ਗੱਲ ਕਰ ਸਕਣ ਤੇ ਸਮਾਜ ਦੀ ਬੁਰਾਈ ਨੂੰ ਖਤਮ ਕਰ ਸਕਣ ਤੇ ਆਪਣੇ ਇਲਾਕਿਆਂ ਦਾ ਵਿਕਾਸ ਕਰ ਸਕਣ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.